Ready, start. ਇੱਕ ਵਿੱਦਿਅਕ ਮਾਹਿਰ ਸ੍ਰੀ ਕਰੰਥ ਵੱਲੋਂ ਸਕੂਲਾਂ ਨੂੰ ਤਸੀਹੇ ਕੇਂਦਰਾਂ ਦੀ ਸੰਗਿਆ ਦਿੱਤੀ ਗਈ ਹੈ। ਡੰਡੀ। ਇਸ ਸੰਦਰਭ ਵਿੱਚ ਇਹ ਗੱਲ ਵਿਚਾਰਨਯੋਗ ਹੈ ਕਿ ਜਿਨ੍ਹਾਂ ਸਕੂਲਾਂ ਵਿੱਚ ਸਾਡੇ ਭਵਿੱਖ ਦੀ ਪਨੀਰੀ ਸਿੱਖਿਅਤ ਹੋ ਰਹੀ ਹੈ, ਕੀ ਉਹ ਚੰਗੇ ਵਿੱਦਿਅਕ ਮਿਆਰ ਕਾਰਨ ਜਾਂ ਵਿਦਿਆਰਥੀਆਂ ਦੀ ਰੁਚੀ ਵਾਲੀ ਪੜ੍ਹਾਈ ਕਾਰਨ ਸੱਚਮੁੱਚ ਸਕੂਲ ਹਨ ਜਾਂ ਫਿਰ ਐਵੇਂ ਨਾਂ ਦੇ ਹੀ ਅਦਾਰੇ ਹਨ। ਡੰਡੀ। ਮਾਹਿਰਾਂ ਦੀ ਰਾਏ ਹੈ ਕਿ ਸਾਡੇ ਸਕੂਲ ਸੱਚਮੁੱਚ ਸਕੂਲ ਨਾ ਹੋ ਕੇ ਅਸਲ ਵਿੱਚ ਤਸੀਹਾ ਕੇਂਦਰ ਹੀ ਹਨ, ਜਿੱਥੇ ਵਿਦਿਆਰਥੀਆਂ ਨੂੰ ਉਹਨਾਂ ਦੀ ਦਿਲਚਸਪੀ ਅਨੁਸਾਰ ਨਹੀਂ ਪੜ੍ਹਾਇਆ ਜਾਂਦਾ, ਸਗੋਂ ਉਹ ਆਪਣੇ ਮਾਪਿਆਂ ਦੀਆਂ ਲਾਲਸਾਵਾਂ ਅਤੇ ਨਾਕਸ ਵਿੱਦਿਅਕ ਪ੍ਰਣਾਲੀ ਦਾ ਸ਼ਿਕਾਰ ਹੋ ਕੇ ਤਸੀਹੇ ਝੱਲਦੇ ਹਨ। ਡੰਡੇ। ਮਿਸਾਲ ਦੇ ਤੌਰ 'ਤੇ ਮਾਪੇ ਇਸ ਗੱਲ ਲਈ ਬਜ਼ਿੱਦ ਹੁੰਦੇ ਹਨ ਕਿ ਉਹਨਾਂ ਦਾ ਬੱਚਾ ਅੰਗਰੇਜ਼ੀ ਮਾਧਿਅਮ ਵਾਲੇ ਸਕੂਲ ਵਿੱਚ ਪੜ੍ਹੇ, ਪਰ ਬੱਚੇ ਦੀ ਹਾਲਤ ਇਹ ਹੁੰਦੀ ਹੈ ਕਿ ਅੰਗਰੇਜ਼ੀ ਉਸ ਦੇ ਵੱਸ ਦਾ ਰੋਗ ਨਹੀਂ ਹੁੰਦੀ। ਡੰਡੇ। ਘਰਦਿਆਂ ਦੇ ਡਰ ਕਾਰਨ ਉਸ ਨੂੰ ਡੰਗ ਟਪਾਈ ਕਰਨੀ ਪੈਂਦੀ ਹੈ। ਡੰਡੇ। ਇਸੇ ਕਾਰਨ ਕਰਕੇ ਉਹ ਪੜ੍ਹਾਈ ਵਿੱਚ ਪਿੱਛੇ ਰਹਿ ਜਾਂਦਾ ਹੈ। ਡੰਡੇ। ਹੋਰ ਬਦਬਖਤੀ ਇਹ ਹੈ ਕਿ ਵਿਦਿਆਰਥੀਆਂ ਦੇ ਬਸਤੇ ਸ਼ੁਰੂ ਵਿੱਚ ਹੀ ਇੰਨੇ ਭਾਰੀ ਹੁੰਦੇ ਹਨ ਕਿ ਉਹਨਾਂ ਨੂੰ ਚੁੱਕ ਕੇ ਲਿਜਾਣਾ ਸੌਖਾ ਨਹੀਂ ਹੁੰਦਾ। ਡੰਡੀ। ਸਿਲੇਬਸ ਇੰਨਾ ਵਿਸ਼ਾਲ ਹੁੰਦਾ ਹੈ ਕਿ ਉਹ ਘਰ ਆ ਕੇ ਸਕੂਲ ਦਾ ਕੰਮ ਬੜੀ ਮੁਸ਼ਕਲ ਨਾਲ ਕਰਦੇ ਹਨ। ਡੰਡੀ। ਸਿਲੇਬਸ ਵਿਸ਼ਾਲ ਹੋਣ ਕਾਰਨ ਬਹੁਤ ਕੁਝ ਉਹਨਾਂ ਦੇ ਪੱਲੇ ਨਹੀਂ ਪੈਂਦਾ। ਡੰਡੀ। ਇਸ ਕਰਕੇ ਬੱਚਾ ਸਕੂਲ ਵਿੱਚ ਵੀ ਅਤੇ ਘਰ ਵਿੱਚ ਵੀ ਡਰਿਆ ਡਰਿਆ ਰਹਿੰਦਾ ਹੈ। ਡੰਡੀ। ਉਸ ਨੂੰ ਘਰ ਆ ਕੇ ਵੀ ਖੇਡਣ ਦਾ ਵਕਤ ਨਹੀਂ ਮਿਲਦਾ, ਜਿਸ ਕਰਕੇ ਉਸ ਦਾ ਮਾਨਸਿਕ ਅਤੇ ਸਰੀਰਕ ਵਿਕਾਸ ਰੁਕਣ ਦੀ ਸੰਭਾਵਨਾ ਵੀ ਬਣ ਜਾਂਦੀ ਹੈ। ਡੰਡੀ। ਇਸ ਤਰ੍ਹਾਂ ਦੀ ਪੜ੍ਹਾਈ ਬੱਚਿਆਂ ਨਾਲ ਸਰਾਸਰ ਅਨਿਆਏ ਹੈ। ਡੰਡੇ। ਇਸ ਲਈ ਵਿੱਦਿਅਕ ਮਾਹਿਰ ਸ੍ਰੀ ਕਰੰਥ ਨੇ ਜੋ ਕੁਝ ਕਿਹਾ ਹੈ, ਉਹ ਇਸ ਨਜ਼ਰੀਏ ਤੋਂ ਸੱਚਮੁੱਚ ਹੀ ਮਾਪਿਆਂ ਅਤੇ ਸਿੱਖਿਆ ਵਿਭਾਗ ਦੀਆਂ ਅੱਖਾਂ ਖੋਲ੍ਹਣ ਵਾਲਾ ਹੈ। ਡੰਡੀ। ਬੱਚੇ ਜੋ ਕੁਝ ਅਤੇ ਜਿਵੇਂ ਪੜ੍ਹਨਾ ਚਾਹੁੰਦੇ ਹਨ, ਉਨ੍ਹਾਂ ਨੂੰ ਉਹ ਕੁਝ ਅਤੇ ਉਵੇਂ ਨਹੀਂ ਪੜ੍ਹਾਇਆ ਜਾਂਦਾ। ਡੰਡੀ। ਸੱਚ ਤਾਂ ਇਹ ਹੈ ਕਿ ਮੌਜੂਦਾ ਵਿੱਦਿਅਕ ਪ੍ਰਣਾਲੀ ਵਿੱਚ ਅਧਿਆਪਕ ਵੀ ਸਿਲੇਬਸ ਨੂੰ ਨੇਪਰੇ ਚਾੜ੍ਹਨ ਵਿੱਚ ਬਹੁਤੇ ਅਨੁਭਵੀ ਨਹੀਂ। ਡੰਡੀ। ਇਹ ਵੀ ਕਿਹਾ ਜਾ ਸਕਦਾ ਹੈ ਕਿ ਜਦੋਂ ਤੱਕ ਅਧਿਆਪਕ ਆਪ ਕਿਸੇ ਵਿਸ਼ੇ ਵਿੱਚ ਪੂਰੀ ਤਰ੍ਹਾਂ ਮਾਹਿਰ ਨਹੀਂ, ਉਦੋਂ ਤੱਕ ਉਹ ਵਿਦਿਆਰਥੀਆਂ ਨੂੰ ਵੀ ਪੂਰੀ ਦਿਲਚਸਪੀ ਨਾਲ ਨਹੀਂ ਪੜ੍ਹਾ ਸਕਦਾ। ਡੰਡੀ। ਇਸ ਲਈ ਬੱਚੇ ਵਿੱਚ ਪੜ੍ਹਨ ਦੀ ਅਤੇ ਅਧਿਆਪਕ ਵਿੱਚ ਪੜ੍ਹਾਉਣ ਦੀ ਰੁਚੀ ਦਾ ਹੋਣਾ ਬਹੁਤ ਜ਼ਰੂਰੀ ਹੈ। ਡੰਡੀ। ਦੂਜੇ ਸ਼ਬਦਾਂ ਵਿੱਚ ਇਹ ਕਹਿ ਸਕਦੇ ਹਾਂ ਕਿ ਬੱਚੇ ਨੂੰ ਸਹੀ ਢੰਗ ਨਾਲ ਤਾਂ ਹੀ ਪੜ੍ਹਾਇਆ ਜਾ ਸਕਦਾ ਹੈ, ਜੇਕਰ ਉਸ ਦੇ ਮਨ ਵਿੱਚ ਉਸ ਵਿੱਦਿਆ ਬਾਰੇ ਰੁਚੀ ਪੈਦਾ ਕੀਤੀ ਜਾਵੇ। ਡੰਡੀ। ਜੇਕਰ ਮੁੱਢਲੀ ਪੜ੍ਹਾਈ ਵਿੱਚ ਹੀ ਉਸ ਦੀ ਰੁਚੀ ਨਹੀਂ ਬਣਦੀ, ਤਾਂ ਉਹ ਸੁਭਾਵਿਕ ਹੀ ਉਸ ਵਿੱਚ ਪਛੜ ਜਾਵੇਗਾ। ਡੰਡੀ। ਇਹੀ ਕਾਰਨ ਹੈ ਕਿ ਲੱਖਾਂ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਦੇਸ਼ ਦੇ ਵਿੱਦਿਅਕ ਮਿਆਰ ਵਿੱਚ ਲਗਾਤਾਰ ਨਿਘਾਰ ਆ ਰਿਹਾ ਹੈ। ਡੰਡੀ। ਮੁੱਢਲੀ ਪੜ੍ਹਾਈ ਵਿੱਚ ਰੁਚੀ ਨਾ ਬਣ ਸਕਣ ਕਾਰਨ ਬੱਚਾ ਆਪਣੀ ਪੜ੍ਹਾਈ ਵਿੱਚ ਪਛੜ ਜਾਂਦਾ ਹੈ। ਡੰਡੀ। ਬੱਚੇ ਦੀ ਮਦਦ ਲਈ ਟਿਊਸ਼ਨ ਦਾ ਪ੍ਰਬੰਧ ਕੀਤਾ ਜਾਂਦਾ ਹੈ। ਡੰਡੀ। ਹਰ ਪਹਿਲੂ ਦੇ ਦੋ ਪੱਖਾਂ ਵਾਂਗ ਟਿਊਸ਼ਨ ਦੇ ਲਾਭ ਵੀ ਹਨ ਅਤੇ ਹਾਨੀਆਂ ਵੀ ਹਨ। ਡੰਡੀ। ਪੜ੍ਹਾਈ ਵਿੱਚ ਕਮਜ਼ੋਰ ਬੱਚੇ ਟਿਊਸ਼ਨ ਰਾਹੀਂ ਪੜ੍ਹਾਈ ਦੀ ਕਮੀ ਪੂਰੀ ਕਰ ਸਕਦੇ ਹਨ ਅਤੇ ਹੁਸ਼ਿਆਰ ਬੱਚੇ ਚੰਗੇ ਨੰਬਰ ਪ੍ਰਾਪਤ ਕਰਨ ਦੇ ਸਮਰੱਥ ਹੋ ਜਾਂਦੇ ਹਨ। ਡੰਡੀ। ਜੋ ਬੱਚੇ ਸ਼ਰਮ ਅਤੇ ਝਿਜਕ ਕਾਰਨ ਜਮਾਤ ਵਿੱਚ ਸਵਾਲ ਨਹੀਂ ਪੁੱਛਦੇ, ਉਹ ਵਿਅਕਤੀਗਤ ਤੌਰ 'ਤੇ ਆਪਣੇ ਵਿਚਾਰ ਅਧਿਆਪਕ ਨਾਲ ਸਾਂਝੇ ਕਰ ਸਕਦੇ ਹਨ। ਡੰਡੀ। ਦੂਸਰੇ ਪਾਸੇ ਇਹ ਇੱਕ ਪੱਕੀ ਪਕਾਈ ਖੀਰ ਹੈ ਜੋ ਵਿਦਿਆਰਥੀਆਂ ਨੂੰ ਖਾਣ ਨੂੰ ਦਿੱਤੀ ਜਾਂਦੀ ਹੈ। ਡੰਡੀ। ਅਜਿਹੇ ਬੱਚੇ ਜਮਾਤ ਵਿੱਚ ਦਿਲਚਸਪੀ ਨਹੀਂ ਲੈਂਦੇ। ਡੰਡੀ। ਇਸ ਨਾਲ ਬੱਚਿਆਂ ਦੀ ਪੜ੍ਹਾਈ ਵਿੱਚ ਆਤਮ ਨਿਰਭਰਤਾ ਦੀ ਘਾਟ ਆ ਜਾਂਦੀ ਹੈ ਤੇ ਉਹ ਅਧਿਆਪਕ 'ਤੇ ਨਿਰਭਰ ਹੋ ਜਾਂਦੇ ਹਨ। ਡੰਡੀ।